ਫਿਰ ਇਹ ਬੀਜੇਪੀ ਨੂੰ ਜਿੱਡਾ ਮਹਿੰਗਾ ਸੌਦਾ ਪੈਣਾ ਹੈ, ਕਿਸਾਨਾਂ ਦੇ ਮਾਰੀ ਇੱਕ ਇੱਕ ਲਾਠੀ, ਇੱਕ ਇੱਕ ਸੋਟੀ, ਉਹ ਜਿੰਨੀ ਬੀਜੇਪੀ ਨੂੰ ਐਤਕੀ ਮਹਿੰਗੀ ਪੈਣੀ ਹੈ ਨਾ, ਉਹ ਪਹਿਲਾਂ ਹਿਸਾਬ ਲਾ ਲਏ ਬੀਜੇਪੀ। ਕੈਂਸਰ ਦਾ ਮੈਂ ਮਰੀਜ਼ ਹਾਂ, ਮੈਂ ਉਹ ਵੀ ਤਾਂ ਜੇ ਮੰਜੇ ਤੇ ਪੈ ਕੇ ਮਰ ਗਿਆ, ਮਰਨਾ ਹੀ ਹੈ। ਤੇ ਜੇ ਇਹਨਾਂ ਦੀ ਗੋਲੀ ਨਾਲ ਮਰੂੰਗਾ ਤਾਂ ਘੱਟੋ ਘੱਟ ਇਹਨਾਂ ਦੇ ਤਾਂ ਇਹਨਾਂ ਤੋਂ ਸਬਕ ਮਿਲੂਗਾ ਨਾ ਕਿ ਵੀ ਇੱਕ ਕਿਸਾਨ ਦੇ ਗੋਲੀ ਮਾਰੀ ਇਹਨਾਂ ਨੇ। ਇਹ ਕਿਸਾਨ ਨੇ, ਅਗਰ ਕਿਸਾਨਾਂ ਨਾਲ ਇਹ ਕਰੋਗੇ ਨਾ, ਅਗਰ ਇੰਨਾ ਕੁਝ ਕਰੋਗੇ, ਕਿਸਾਨਾਂ ਨੂੰ ਮਾਰ ਵੀ ਦਿਓਗੇ, ਅਸੀਂ ਮਰਨ ਤੋਂ ਪਰਵਾਹ ਨਹੀਂ ਕਰਦੇ। ਜੇ ਸਰਕਾਰ ਇਹਨਾਂ ਕਿਸਾਨਾਂ ਤੋਂ ਡਰੀ ਹੈ ਤਾਂ ਸਰਕਾਰ ਨੂੰ ਅਕਲ ਨਹੀਂ ਕਰਨੀ ਚਾਹੀਦੀ? ਤਾਂ ਜੇ ਐਡੀ ਵੱਡੀ ਬੈਰੀਕੇਡਿੰਗ ਕੀਤੀ ਹੋਵੇ ਤਾਂ ਮਤਲਬ ਇਹ ਨਿਕਲਦਾ ਹੈ ਕਿ ਸਰਕਾਰ ਨੇ ਮਨ ਬਣਾਇਆ ਹੋਇਆ ਹੈ ਕਿ ਅਸੀਂ ਇਹ ਮੰਨਣੀਆਂ ਤਾਂ ਹੈ ਨਹੀਂ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਹਰੇਕ ਦੇਸ਼ ਦੇ ਵਿੱਚ ਜਾ ਕੇ ਸਟੇਜ ਤੇ ਬੋਲਦੇ ਆ ਕਿ ਦੁਨੀਆ ਦਾ ਸਭ ਤੋਂ ਬੜਾ ਲੋਕਤੰਤਰ ਭਾਰਤ, ਇਹ ਲੋਕਤੰਤਰ ਹੈ।
ਤੁਹਾਡੀ ਦਿੱਲੀ ਜਾਣ ਦਾ ਪੂਰਾ ਮਨ ਹੈ ਕਿ ਦਿੱਲੀ ਜਾਣਾ ਜਾਂ ਜਿੱਥੇ ਰੋਕਾਂ ਤੇ ਰੋਕ ਲਿਆ ਗਿਆ ਉੱਥੇ ਰੁਕ ਜਾਣਾ?
ਨਹੀਂ, ਦੇਖੋ, ਨਾ ਤਾਂ ਸਾਡਾ ਰੁਕਣ ਦਾ ਮਨ ਹੈ ਤੇ ਨਾ ਕੋਈ ਸਾਡੀ ਇੱਛਾ ਇਹ ਹੈ ਕਿ ਅਸੀਂ ਜ਼ਰੂਰ ਦਿੱਲੀ ਜਾਣਾ ਹੈ। ਸਾਡੀ ਇੱਛਾ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ।
ਤੁਹਾਨੂੰ ਲੱਗਦਾ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲਿਆ ਹੋਊਗਾ ਮੰਤਰੀਆਂ ਦੇ ਨਾਲ ਅੱਜ? ਬਹੁਤ ਸਾਰੀਆਂ ਜਥੇਬੰਦੀਆਂ ਕਿਨਾਰਾ ਵੀ ਕਰਕੇ ਬੈਠੀਆਂ ਤੁਹਾਡੇ ਇਸ ਅੰਦੋਲਨ ਤੋਂ।
ਐਸਕੇਐਮ ਦੇ ਇੱਕ ਬਹੁਤ ਵਧੀਆ ਫੋਰਮ ਬਣਿਆ ਹੋਇਆ ਸੀਗਾ, ਦੇਸ਼ ਲੈਵਲ ਦਾ ਨਹੀਂ, ਵਰਲਡ ਦੇ ਵਿੱਚ ਇਹਦਾ ਨਾਂ ਚੱਲ ਗਿਆ ਸੀ। ਉਹਦਾ ਬੇੜਾ ਗਰਕ ਕੀਤਾ ਚੋਣਾਂ ਦੇ ਇਹਨਾਂ ਦੀ ਖਾਜ ਨੇ।
ਕਿਸਾਨਾਂ ਦਾ ਅੰਦੋਲਨ ਇੱਕ ਵਾਰ ਫਿਰ ਹੋ ਰਿਹਾ। ਦਿੱਲੀ ਜਾਣ ਦੀ ਤਿਆਰੀ ਕਰ ਲਈ ਹੈ ਕਿਸਾਨਾਂ ਨੇ, ਤਾਂ ਬਾਰਡਰ ਦੇ ਉੱਪਰ ਵੀ ਰੋਕਾਂ ਲਾ ਦਿੱਤੀਆਂ, ਬਕਾਇਦਾ ਪੱਕੇ ਬੈਰੀਕੇਡ ਲਾ ਦਿੱਤੇ ਹੈ, ਕਿੱਲਾਂ ਲਾ ਦਿੱਤੀਆਂ ਔਰ ਕਿਹਾ ਜਾ ਰਿਹਾ ਹੈ ਕਿ ਇਸ ਵਾਰ ਕਿਸਾਨਾਂ ਨੂੰ ਬਾਰਡਰ ਨਹੀਂ ਟੱਪਣ ਦਿਆਂਗੇ, ਹਰਿਆਣੇ 'ਚ ਦਾਖਲ ਨਹੀਂ ਹੋਣ ਦਿਆਂਗੇ। ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ, ਕਿਸਾਨ ਆਗੂ ਨੇ। ਡੱਲੇਵਾਲ ਸਾਹਿਬ, ਕਿਸ ਤਰ੍ਹਾਂ ਦੀ ਤਿਆਰੀ ਹੈ ਇਸ ਵਾਰ, ਮੰਗਾਂ ਕਿਹੜੀਆਂ-ਕਿਹੜੀਆਂ ਨੇ? ਕਹਿੰਦੇ ਕਿ ਇਸ ਵਾਰ ਤਾਂ ਪਿਛਲੇ ਨਾਲੋਂ ਡਬਲ ਕਰ ਦਿੱਤਾ ਕੰਮ, ਬੈਰੀਕੇਡ ਵੀ ਤਕੜੇ ਕਰ ਦਿੱਤੇ ਆ ਔਰ ਇਸ ਵਾਰ ਸਖਤੀ ਵੀ ਵਧਾ ਦਿੱਤੀ ਹੈ, ਦਿੱਲੀ ਦੇ ਵਿੱਚ ਵੀ ਧਾਰਾ 144 ਲਾਗੂ ਕਰਤੀ ਹੈ ਇੱਕ ਮਹੀਨੇ ਵਾਸਤੇ।
ਦੇਖੋ, ਸਵਾਲ ਇਹ ਹੈ, ਇਹ ਤਿਆਰੀਆਂ ਹੀ ਆ ਜਿਹੜੀਆਂ, ਜਿੰਨਾ ਅੱਗੋਂ ਬੈਰੀਕੇਡਿੰਗ ਤਕੜੀ ਹੋ ਰਹੀ ਹੈ, ਇਹ ਸਾਰੀ ਸਪਸ਼ਟ ਕਰਦੀ ਹੈ ਕਿ ਤਿਆਰੀਆਂ ਹੀ ਹੈ। ਇਹ ਬਾਹਰਲੀਆਂ ਤਿਆਰੀਆਂ ਤੋਂ ਡਰ ਹੈ ਨਾ। ਇਹਦਾ ਮਤਲਬ ਸਰਕਾਰ ਨੂੰ ਪਤਾ ਹੈ ਕਿ ਪਹਿਲਾਂ ਨਾਲੋਂ ਤਿਆਰੀਆਂ ਮਜ਼ਬੂਤ ਨੇ, ਪਹਿਲਾਂ ਨਾਲੋਂ ਤਿਆਰੀਆਂ ਵੱਡੀਆਂ ਨੇ, ਲੋਕ ਮਤਲਬ ਜ਼ਿਆਦਾ ਅਵੇਅਰ ਨੇ, ਲੋਕ ਜ਼ਿਆਦਾ ਐਗਰੈਸਿਵ ਨੇ। ਸਵਾਲ ਇਹ ਹੈ ਕਿ ਇੱਕ ਤਾਂ ਹੁੰਦਾ ਮੰਗਾਂ ਲੈ ਕੇ ਜਾਣਾ, ਅਸੀਂ ਮੰਗਾਂ ਨਹੀਂ ਲੈ ਕੇ ਜਾ ਰਹੇ। ਅਸੀਂ ਜਿਹੜੀਆਂ ਮੰਨੀਆਂ ਜਾ ਚੁੱਕੀਆਂ ਮੰਗਾਂ, ਸਰਕਾਰ ਨੇ ਸਾਡੇ ਨਾਲ ਕੀਤੀ ਹੋਈ ਕਮਿਟਮੈਂਟ ਹੈ, ਉਹ ਲੈ ਕੇ ਜਾ ਰਹੇ ਸਰਕਾਰ ਦੇ ਕੋਲੇ। ਅਗਰ ਉਹ ਕਮਿਟਮੈਂਟ ਨੂੰ ਵੀ ਪੂਰਾ ਕਰਨ ਤੋਂ ਸਰਕਾਰ ਡਰਦੀ ਆ, ਭੱਜਦੀ ਹੈ, ਫਿਰ ਤਾਂ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਵੀ ਤਾਂ ਮਤਲਬ ਇਹ ਹੈ ਕਿ ਵਾਅਦਾ ਕਰ ਲਓ ਜੀ, ਅੰਦੋਲਨ ਉਠਾਣਾ ਹੈ, ਵਾਅਦਾ ਕਰ ਲਓ, ਵਾਅਦਾ ਕਰਕੇ ਉਠਾ ਕੇ ਅੰਦੋਲਨ ਨੂੰ ਉਸ ਤੋਂ ਬਾਅਦ ਕਹਿ ਦੋ ਨਹੀਂ ਪੂਰਾ ਕਰਦੇ, ਇਹਦਾ ਮਤਲਬ ਇਹ ਸਰਕਾਰ ਤੋਂ ਬਿਲਕੁਲ ਪੋਲੀਟੀਕਲ ਲੋਕਾਂ ਤੋਂ ਚੱਕਿਆ ਜਾਏਗਾ। ਸਾਡੀ ਸਰਕਾਰ ਨੂੰ ਬੜੀ ਇਮਾਨਦਾਰੀ ਨਾਲ ਸਾਡੇ ਨਾਲ ਕੀਤੀਆਂ ਹੋਈਆਂ ਕਮਿਟਮੈਂਟਸ ਨੂੰ ਲਾਗੂ ਕਰਕੇ ਇਸ ਵਿਸ਼ਵਾਸ ਨੂੰ ਬਹਾਲ ਰੱਖਣਾ ਚਾਹੀਦਾ ਹੈ, ਬਹਾਲ ਕਰਨਾ ਚਾਹੀਦਾ ਹੈ। ਅਸੀਂ ਆਮ ਕਹਿ ਦਿੰਦੇ ਹਾਂ ਕਿ ਦੇਖੋ ਜੀ, ਪ੍ਰਧਾਨ ਮੰਤਰੀ ਨੇ ਬੋਲਿਆ ਕੋਈ ਨਿੱਕੀ ਜਿਹੀ ਗੱਲ ਹੈ, ਮੁੱਖ ਮੰਤਰੀ ਨੇ ਬੋਲਿਆ ਕੋਈ ਨਿੱਕੀ ਜਿਹੀ ਗੱਲ ਹੈ, ਮੰਤਰੀ ਬੋਲ ਕੇ ਗਿਆ ਕੋਈ ਨਿੱਕੀ ਜਿਹੀ ਗੱਲ ਹੈ। ਇਹ ਹੁੰਦਾ ਨਾ, ਲਿਖ ਕੇ ਦਿੱਤਾ ਹੈ। ਸਾਨੂੰ 2018 ਚ ਖੇਤੀਬਾੜੀ ਮੰਤਰੀ ਨੇ ਉਸ ਸਮੇਂ ਰਿਟਨ ਦੇ ਵਿੱਚ ਚਿੱਠੀ ਦਿੱਤੀ ਹੈ ਕਿ ਅਸੀਂ 3 ਮਹੀਨਿਆਂ ਦੇ ਵਿੱਚ ਵੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰ ਦਿਆਂਗੇ। ਇਹ ਤੋਂ ਵੱਡਾ ਕੀ ਹੋਵੇ ਜੀ? ਮੰਤਰੀ ਲਿਖ ਕੇ ਦੇ ਕੇ ਗਿਆ, ਆਪ ਆਇਆ ਸਾਡੇ ਨਾਲ ਮਹਾਰਾਸ਼ਟਰ ਦਾ ਉਸ ਵੇਲੇ ਸੀਐਮ ਆਇਆ ਉੱਥੇ ਸਾਨੂੰ ਮੰਗ ਆਪਣਾ ਸਾਡਾ ਦੇਣ ਵਾਸਤੇ ਚਿੱਠੀ। ਅਗਰ ਇੰਨਾ ਕੁਝ ਹੋਣ ਤੋਂ ਬਾਅਦ ਵੀ ਉਹਦੇ ਤੋਂ ਮੁੱਕਰਦੀ ਹੈ ਸਰਕਾਰ, ਤੇ ਸਰਕਾਰਾਂ ਨੂੰ ਹੀ ਇਹਦਾ ਖਮਿਆਜਾ ਭੁਗਤਣਾ ਪੈ ਸਕਦਾ। ਲੋਕਾਂ ਦਾ ਵਿਸ਼ਵਾਸ ਹੈ ਪਤਲਾ ਪਏਗਾ। ਲੋਕਾਂ ਦਾ
ਮੋਟੇ ਤੌਰ ਤੇ ਕਿਹੜੀਆਂ ਕਿਹੜੀਆਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਮੰਨ ਚੁੱਕੀ ਸੀਗੀ ਸਰਕਾਰ? ਐਮਐਸਪੀ ਦੇ ਉੱਪਰ ਸਰਕਾਰ ਨੇ ਸਹਿਮਤੀ ਦਿੱਤੀ ਸੀਗੀ ਕਿ ਐਮਐਸਪੀ ਤੋਂ ਲਾਗੂ ਕਰਾਂਗੇ ਅਸੀਂ?
ਮੈਂ ਇਹਦਾ ਤਾਂ ਦੋ ਤਿੰਨ ਗੱਲਾਂ ਸਪਸ਼ਟ ਕਰਦਾ ਕਿ ਇੱਕ ਤਾਂ ਅੰਦੋਲਨ ਦੇ ਦੌਰਾਨ ਹੀ ਕਿਹਾ, ਮੇਰੇ ਕੋਲ ਚਿੱਠੀ ਪਈ ਹੈ ਕਿ ਐਮਐਸਪੀ ਦਾ ਮਸਲਾ ਹੱਲ ਕਰਾਂਗੇ ਤੁਹਾਡਾ ਅਸੀਂ। ਦੂਸਰੀ ਗੱਲ ਹੈ, ਇੱਕ ਹੋਰ ਬੜੀ ਇੰਪੋਰਟੈਂਟ ਗੱਲ ਹੈ, ਜਿਸ ਵੇਲੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਗੁਜਰਾਤ ਦੇ ਮੁੱਖ ਮੰਤਰੀ ਸੀ, ਉਸ ਵੇਲੇ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਮੈਨ ਵੀ ਸੀ 2011-12 ਚ। ਉਦੋਂ ਇਹਨਾਂ ਦੇ ਹੱਥਾਂ ਦੀ ਬਣੀ ਰਿਪੋਰਟ ਪਈ ਹੈ ਸਰਕਾਰ ਦੇ ਕੋਲੇ, ਇਹਨਾਂ ਦੀ ਟੇਬਲ ਤੇ ਪਈ ਹੈ ਕਿ ਕਿਸਾਨਾਂ ਨੂੰ ਕੇਵਲ ਐਮਐਸਪੀ ਅਨਾਉਂਸ ਕਰਨ ਨਾਲ ਗੱਲ ਨਹੀਂ ਬਣਨੀ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿਓ, ਐਮਐਸਪੀ ਦੀ ਖਰੀਦ ਦਾ ਕਾਨੂੰਨ ਦਿਓ। ਇਹ ਗੱਲ ਕਹੀ ਹੈ। ਹੁਣ ਆਪਦੀ ਬਣਾਈ ਕਮੇਟੀ ਦੀ ਰਿਪੋਰਟ ਹੈ, ਉਹਨੂੰ ਅੱਜ ਲਾਗੂ ਕਰਨ ਦੀ ਗੱਲ ਹੈ, ਕਿਉਂ ਨਹੀਂ ਕਰ ਰਹੀ ਸਰਕਾਰ? ਫਿਰ ਅਗਲੀ ਗੱਲ, ਮਾਨਯੋਗ ਜਬਲਪੁਰ ਦੀ ਹਾਈ ਕੋਰਟ ਦਾ ਫੈਸਲਾ ਹੈ ਕਿ ਕਿਸਾਨਾਂ ਦੀ ਫਸਲ ਕਦੇ ਵੀ ਦਾ ਜੀ ਜਦੋਂ ਬੋਲੀ ਲੱਗਦੀ ਹੈ ਉਹ ਐਮਐਸਪੀ ਤੋਂ ਥੱਲੇ ਨਹੀਂ ਲੱਗ ਸਕਦੀ। ਉਹ ਅਗਰ ਐਮਐਸਪੀ ਤੋਂ ਥੱਲੇ ਲੱਗਦੀ ਤਾਂ ਕਾਨੂੰਨੀ ਅਪਰਾਧ ਹੈ, ਲੇਕਿਨ ਉਹਨੂੰ ਵੀ ਲਾਗੂ ਨਹੀਂ ਕਿਤੇ ਕੀਤਾ ਜਾ ਰਿਹਾ, ਉਹਦੀ ਵੀ ਕਿਸੇ ਵੀ ਮਤਲਬ ਮੇਨਟੇਨੈਂਸ ਨਹੀਂ ਹੋ ਰਹੀ। ਅਗਲੀ ਉਦੋਂ ਵੀ ਅਗਾਂਹ ਮੈਂ ਗੱਲ ਕਰਾਂ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਮੰਗਾਂ ਦੀ ਗੱਲ, ਕਮਿਟਮੈਂਟ ਜਿਹੜੀ ਹੋਈਆਂ ਨੇ, ਇਹ ਤਾਂ ਤੁਹਾਨੂੰ ਮੈਂ ਦੱਸਤਾ ਵੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਤੇ ਆ ਗਈ। ਇਹ ਕਮਿਟਮੈਂਟ ਕੀਤੀ ਕਿ ਲਖੀਮਪੁਰ ਵਾਲਿਆਂ ਨੂੰ ਇਨਸਾਫ ਦੇਵਾਂਗੇ, ਸਪਸ਼ਟ ਹੈ ਗੱਲ। ਇਹ ਕਮਿਟਮੈਂਟ ਸੀ ਕਿ ਜਿੰਨੇ ਲੋਕਾਂ ਦੇ ਉੱਤੇ ਕੇਸ ਦੇ ਦੌਰਾਨ, ਅੰਦੋਲਨ ਦੇ ਦੌਰਾਨ ਮੁਕੱਦਮੇ ਪਏ, ਸਾਰੇ ਵਾਪਸ ਲਵਾਂਗੇ। ਇਹ ਕਿਹਾ ਕਿ ਬਿਜਲੀ ਸੋਧ ਬਿੱਲ ਵਾਪਸ ਨਹੀਂ ਲੈ ਕੇ ਆਵਾਂਗੇ। ਇਹ ਕਿਹਾ ਕਿ ਜਿਹੜੇ ਕਿਸਾਨਾਂ ਨੂੰ ਐਗਰੀਕਲਚਰ ਨੂੰ ਪੋਲੂਸ਼ਨ ਐਕਟ ਦੇ ਵਿੱਚ ਲੈ ਕੇ ਸਜ਼ਾ ਕਰਨ ਦਾ ਪ੍ਰਾਵਧਾਨ ਹੈ, ਉਹ ਅਸੀਂ ਐਗਰੀਕਲਚਰ ਨੂੰ ਬਾਹਰ ਕੱਢਾਂਗੇ। ਇਹ ਕੀਤਾ। ਹੁਣ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਸਾਨੂੰ ਮਤਲਬ ਲਿਖਤ ਦੇ ਵਿੱਚ ਦਿੱਤਾ ਹੋਇਆ ਹੈ। ਕੱਲਾ ਲਿਖਤ ਨਹੀਂ ਦਿੱਤਾ, ਇਹ ਤਾਂ ਸਾਨੂੰ ਲਿਖ ਦਿੱਤਾ 2018 ਚ। ਉਸ ਤੋਂ ਪਹਿਲਾਂ ਚੋਣਾਂ ਦੇ ਦੌਰਾਨ ਇਹਨਾਂ ਦਾ ਚੋਣ ਮੈਨੀਫੈਸਟੋ ਤੇ ਜਗ੍ਹਾ ਜਗ੍ਹਾ ਬੋਲ ਕੇ ਕਿਹਾ ਇਹਨਾਂ ਨੇ, ਇਹ ਇੱਥੋਂ ਤੱਕ ਕਿ ਖਰਚੇ ਵੀ ਬੋਲੇ ਨੇ ਪ੍ਰਧਾਨ ਮੰਤਰੀ ਜੀ ਨੇ ਸਭਾਵਾਂ 'ਚ ਵੀ ਆਹ ਵੀ ਜੋੜਾਂਗੇ ਆਪਕਾ, ਇਹ ਵੀ ਜੋੜਾਂਗੇ ਆਪਕਾ, ਉਹ ਵੀ ਜੋੜेंगे, ਸਭ ਜੋੜ ਕੇ ਦੱਸਿਆ। ਹੁਣ
ਅੱਜ ਮੀਟਿੰਗ ਹੋਣ ਜਾ ਰਹੀ ਹੈ, ਤੁਹਾਨੂੰ ਲੱਗਦਾ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲ ਆਊਗਾ ਮੰਤਰੀਆਂ ਦੇ ਨਾਲ? ਅੱਜ ਤਿੰਨ ਮੰਤਰੀਆਂ ਨਾਲ ਅੱਜ ਫਿਰ ਹੋ ਰਹੀ ਹੈ ਮੀਟਿੰਗ।
ਤਿੰਨ ਮੰਤਰੀਆਂ ਨਾਲ ਮੀਟਿੰਗ ਆ, ਹੋ ਸਕਦਾ ਸਰਕਾਰ ਸਿਆਣੀ ਹੋਵੇ ਤਾਂ ਨਿਕਲ ਸਕਦਾ ਰਿਜ਼ਲਟ, ਲੇਕਿਨ ਜੇ ਇਹਦਾ ਮਾਹੌਲ ਹੈ, ਲੱਗ ਰਿਹਾ ਹੈ ਕਿ ਸਿੱਟਾ ਨਿਕਲਣ ਦੀ ਕੋਈ ਬਹੁਤੀ ਉਮੀਦ ਨਜ਼ਰ ਨਹੀਂ ਆ ਰਹੀ। ਕਿਉਂ?
ਦੇਖੋ, ਇੱਕ ਪਾਸੇ ਤਾਂ ਇਹ ਆ ਗੱਲ ਕਿ ਸਾਡੇ ਨਾਲ ਮੀਟਿੰਗ ਦਾ ਦੌਰ ਜਾਰੀ ਹੈ, ਇੱਕ ਪਾਸੇ ਐਡੀ ਵੱਡੀ ਬੈਰੀਕੇਟਿੰਗ ਹੈ। ਇਹ ਮੰਗਾਂ ਨਾ ਮੰਨ ਕੇ ਇਹਨੂੰ ਇਹ ਮੰਨਣਾ ਚਾਹੀਦਾ ਕਿ ਕਮਿਟਮੈਂਟ ਕੀਤੀਆਂ ਪੂਰੀਆਂ ਕਰਨੀਆਂ ਹੈ, ਅਸੀਂ ਉਹ ਲੈਣ ਆਏ, ਅਸੀਂ ਲੈ ਕੇ ਜਾਣਾ ਹੈ। ਤਾਂ ਜੇ ਐਡੀ ਵੱਡੀ ਬੈਰੀਕੇਟਿੰਗ ਕੀਤੀ ਹੋਵੇ ਤਾਂ ਮਤਲਬ ਇਹ ਨਿਕਲਦਾ ਹੈ ਕਿ ਸਰਕਾਰ ਨੇ ਮਨ ਬਣਾਇਆ ਹੋਇਆ ਹੈ ਕਿ ਅਸੀਂ ਇਹ ਮੰਨਣੀਆਂ ਤਾਂ ਹੈ ਨਹੀਂ। ਜਦੋਂ ਸਾਡੀ ਗੱਲ ਟੁੱਟਣੀ ਹੈ ਉਦੋਂ ਲੋਕ ਦਿੱਲੀ ਵੱਲ ਤੁਰਨਗੇ। ਉਹਦੇ ਲਈ ਵੱਡੀ ਪੱਧਰ ਤੇ ਬੈਰੀਕੇਟਿੰਗ ਕਰੋ, ਉਹਦੇ ਲਈ ਦਿੱਲੀ ਦੇ ਵਿੱਚ ਧਾਰਾ 144 ਲਾ ਦਿਓ, ਉਹਦੇ ਲਈ ਹਰਿਆਣੇ 'ਚ ਧਾਰਾ 144 ਲਾ ਦਿਓ, ਮੈਂ ਕਹਿੰਦਾ ਪੰਜਾਬ 'ਚ ਵੀ ਲਾ ਦਿਓ, ਫੜ ਲਓ, ਜੇਲ੍ਹ 'ਚ ਸੁੱਟ ਲਓ, ਅੰਦੋਲਨ ਤਾਂ ਖਤਮ ਨਹੀਂ।
ਪਰ ਹਰਿਆਣੇ ਦੇ ਵਿੱਚ ਤਾਂ ਇਹ ਵੀ ਕਹਿ ਦਿੱਤਾ ਗਿਆ ਕਿ ਜਿਹੜੇ ਲੋਕ ਪਿੰਡਾਂ ਦੇ ਵਿੱਚ ਜਾਣਗੇ, ਕਿਉਂਕਿ ਅਨਾਉਂਸਮੈਂਟ ਹੋ ਰਹੀ ਹੈ, ਵੀਡੀਓ ਵੀ ਆ ਰਹੇ ਆ ਕਿ ਜੇ ਤੁਸੀਂ ਪਿੰਡਾਂ ਵਾਲੇ ਲੋਕ ਗਏ ਤੁਹਾਡੇ ਤੇ ਲੀਗਲੀ ਐਕਸ਼ਨ ਹੋਊਗਾ, ਤੁਹਾਨੂੰ ਫੜਿਆ ਜਾਊਗਾ, ਤੁਹਾਡੇ ਪਾਸਪੋਰਟ ਰੱਦ ਕਰ ਦਿੱਤੇ ਜਾਣਗੇ, ਜੇ ਟਰੈਕਟਰ ਲੈ ਕੇ ਗਏ ਤਾਂ ਟਰੈਕਟਰ ਜ਼ਬਤ ਹੋ ਜਾਣਗੇ। ਹਰਿਆਣੇ 'ਚ ਇਹ ਅਨਾਉਂਸਮੈਂਟ ਹੋ ਰਹੀ ਹੈ।
ਕੀ ਇਹਨੂੰ ਲੋਕਤੰਤਰ ਮੰਨਾਂਗੇ ਫਿਰ? ਸਾਡੇ ਮਾਣਯੋਗ ਪ੍ਰਧਾਨ ਮੰਤਰੀ ਜੀ ਹਰੇਕ ਦੇਸ਼ ਦੇ ਵਿੱਚ ਜਾ ਕੇ ਸਟੇਜ ਤੇ ਬੋਲਦੇ ਆ ਕਿ ਦੁਨੀਆ ਦਾ ਸਭ ਤੋਂ ਬੜਾ ਲੋਕਤੰਤਰ ਭਾਰਤ ਆ। ਇਹ ਲੋਕਤੰਤਰ ਹੈ ਯਾਰ? ਲੋਕ ਆ ਰਹੇ ਨੇ, ਆਪਦੀ ਗੱਲ ਦੱਸਣ ਆ ਰਹੇ ਨੇ, ਆਪਦੇ ਪ੍ਰਧਾਨ ਮੰਤਰੀ ਨੂੰ, ਆਪਦੀ ਸਰਕਾਰ ਨੂੰ ਗੱਲ ਦੱਸਣ ਆ ਰਹੇ ਆ, ਤੁਸੀਂ ਇਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਲੋਕਤੰਤਰ ਹੈ? ਇਹਦਾ ਮਤਲਬ ਮੰਨ ਲੈਣਾ, ਕਹਿ ਦੇਣਾ, ਐਲਾਨ ਕਰ ਦੇਣਾ ਕਿ ਲੋਕਤੰਤਰ ਖਤਮ ਆ, ਇੱਥੇ ਡਿਕਟੇਟਰਸ਼ਿਪ ਹੋ ਗਿਆ, ਫਿਰ ਦੇਖਾਂਗੇ, ਫਿਰ ਜਰਨਾ ਜਿਵੇਂ ਹੋਏਗੀ ਉਵੇਂ ਹੋ ਜਾਏਗੀ।
ਬੈਰੀਕੇਡ ਪਿਛਲੀ ਵਾਰ ਤੋੜ ਕੇ ਤੁਸੀਂ ਰੋਕਾਂ ਤੋੜ ਕੇ, ਬੈਰੀਕੇਡ ਤੋੜ ਕੇ ਦਿੱਲੀ ਚਲੇ ਗਏ ਸੀ। ਇਸ ਵਾਰ ਕੀ ਬੈਰੀਕੇਡ ਕਹਿੰਦੇ ਬਹੁਤ ਜ਼ਿਆਦਾ ਮਜ਼ਬੂਤ ਲਾ ਦਿੱਤੇ ਆ, 5-5 6-6 ਲੇਅਰਾਂ ਲਾਤੀਆਂ, ਫਿਰ ਅੱਗੇ ਤਿੱਖੇ ਕਿੱਲ ਲਾ ਦਿੱਤੇ ਗਏ ਆ ਲੋਹੇ ਦੇ, ਅੱਗੇ ਚੱਕਰਾਂ ਦੇ ਉੱਪਰ ਘੁਮਾ ਘੁਮਾ ਕੇ ਕੰਡਿਆਲੀਆਂ ਤਾਰਾਂ ਲਾ ਦਿੱਤੀਆਂ ਕਿ ਰੋਕਿਆ ਜਾਵੇ ਜਿਵੇਂ ਮਰਜ਼ੀ ਕਰਕੇ। ਪੁਲ ਦੇ ਆਲੇ ਦੁਆਲੇ ਵੀ ਕੰਧਾਂ ਕੱਢ ਦਿੱਤੀਆਂ ਲੋਹੇ ਦੀਆਂ, ਪੁਲ ਦੇ ਥੱਲੇ ਦੀ ਟੱਪਣ ਵਾਸਤੇ ਰਾਹ ਸੀ ਜਿਹੜਾ ਉਹਨੂੰ ਪੱਟ ਕੇ ਖੱਡੇ ਪੱਟ ਦਿੱਤੇ ਗਏ ਕਿ ਟਰੈਕਟਰ ਲੰਘ ਨਾ ਸਕਣ। ਤੁਹਾਡੀ ਤਿਆਰੀ ਕਿਸ ਤਰ੍ਹਾਂ ਦੀ ਹੈ?
ਇਹਦਾ ਮਤਲਬ ਸਰਕਾਰ ਕਿਸਾਨਾਂ ਤੋਂ ਡਰ ਚੁੱਕੀ ਹੈ, ਸਪਸ਼ਟ ਹੈ ਨਾ। ਮੈਂ ਕਹਿੰਦਾ ਜੇ ਸਰਕਾਰ ਇੰਨਾ ਕਿਸਾਨਾਂ ਤੋਂ ਡਰੀ ਹੈ ਤਾਂ ਸਰਕਾਰ ਨੂੰ ਅਕਲ ਨਹੀਂ ਕਰਨੀ ਚਾਹੀਦੀ? ਜੇ ਇਹਨਾਂ ਨੂੰ ਐ ਲੱਗਦਾ ਵੀ ਕਿਸਾਨ ਇੰਨੀ ਵੱਡੀ ਤਾਕਤ ਹੈ ਜਿਹਦੇ ਤੋਂ ਡਰ ਕੇ ਇੰਨਾ ਕੁਝ ਕਰ ਰਹੇ ਨੇ, ਤਾਂ ਫਿਰ ਇਹ ਕਿਸਾਨ ਨੇ, ਅਗਰ ਕਿਸਾਨਾਂ ਨਾਲ ਇਹ ਕਰੋਗੇ ਨਾ, ਅਗਰ ਇੰਨਾ ਕੁਝ ਕਰੋਗੇ, ਕਿਸਾਨਾਂ ਨੂੰ ਮਾਰ ਵੀ ਦਿਓਗੇ, ਅਸੀਂ ਮਰਨ ਤੋਂ ਪਰਵਾਹ ਨਹੀਂ ਕਰਦੇ। ਮੇਰੇ ਵਰਗਾ ਬੰਦਾ ਜਿਹੜਾ ਕੀ ਆ, ਮੈਂ 65 ਸਾਲ ਤੇ 70 ਸਾਲ ਦੇ ਨੇੜੇ ਤੇ ਮੇਰੀ ਉਮਰ ਹੋ ਗਈ, ਕੈਂਸਰ ਦਾ ਮੈਂ ਮਰੀਜ਼ ਹਾਂ। ਮੈਂ ਉਹ ਵੀ ਤਾਂ ਜੇ ਮੰਜੇ ਤੇ ਪੈ ਕੇ ਮਰ ਗਿਆ, ਮਰਨਾ ਹੀ ਹੈ। ਤੇ ਜੇ ਇਹਨਾਂ ਦੀ ਗੋਲੀ ਨਾਲ ਮਰੂੰਗਾ ਤਾਂ ਘੱਟੋ ਘੱਟ ਇਹਨਾਂ ਦੇ ਤਾਂ ਇਹਨਾਂ ਤੋਂ ਸਬਕ ਮਿਲੂਗਾ ਨਾ ਕਿ ਵੀ ਇੱਕ ਕਿਸਾਨ ਦੇ ਗੋਲੀ ਮਾਰੀ ਇਹਨਾਂ ਨੇ, ਔਰ ਉਹ ਇਹਨਾਂ ਨੂੰ ਇਹਨਾਂ ਦੇ ਜੋੜਾਂ 'ਚ ਬੈਠੂ, ਮਾਰ ਲੈਣ ਸਾਨੂੰ, ਜੇਲ੍ਹ ਸਿੱਟਣਾ ਜੇਲ੍ਹ ਸਿੱਟ ਲੈਣ, ਜੋ ਮਰਜ਼ੀ ਕਰਨਾ ਕਰਨਾ, ਇਹਨਾਂ ਦੇ ਹੱਥ 'ਚ ਹੈ।
ਇਲਾਜ ਕਰਾਉਣ ਦੀ ਥਾਂ ਤੁਸੀਂ ਅੰਦੋਲਨ ਕਰ ਰਹੇ ਹੋ?
ਨਹੀਂ, ਅੰਦੋਲਨ ਦੇਖੋ ਕੀ ਹੈ, ਨਹੀਂ, ਮੈਂ ਜਿਹੜੀ ਬੇਨਤੀ ਕਰਦਾ ਹਾਂ, ਜਿਹੜਾ ਨਾ ਇਲਾਜ ਜਦੋਂ ਲੜਨਾ ਹੈ ਨਾ,
ਇਲਾਜ ਚੱਲ ਰਿਹਾ ਤੁਹਾਡਾ, ਠੀਕ ਹੋ ਵੈਸੇ ਸਿਹਤ? ਕਿਉਂਕਿ ਸ਼ੁਭ ਚਿੰਤਕ ਬਹੁਤ ਸਾਰੇ ਤੁਹਾਡੇ ਇਸ ਚੀਜ਼ ਦੀ ਚਿੰਤਾ ਵੀ ਕਰਦੇ ਹੋਣਗੇ।
ਚਲੋ ਵਾਹਿਗੁਰੂ ਕਿਰਪਾ ਕਰੇ, ਜਿੰਨਾ ਚਿਰ ਉਹਨੇ ਸਮਾਂ ਬਖਸ਼ਣਾ ਓਨਾ ਚਿਰ ਬਖਸ਼ਣਾ ਹੀ ਹੈ, ਓਨਾ ਚਿਰ ਕੁਝ ਨਹੀਂ ਹੁੰਦਾ। ਮੇਰਾ ਤਾਂ ਭਾਵ ਇਹ ਸੀਗਾ ਕਿ ਮੈਂ ਤਾਂ ਇਹ ਤਾਂ ਗੱਲ ਦੱਸੀ ਆ ਕਿ ਜਿਹੜੇ ਬੰਦੇ ਦਾ ਟਾਈਮ ਬਾਉਂਡ ਹੈ ਉਹਨੂੰ ਤਾਂ ਇੱਕ ਦਿਨ ਆਵਾਜ਼ ਵੱਜਣੀ ਆ, ਤੇ ਮੈਂ ਕਿਉਂ ਨਾ ਮਤਲਬ ਸਰਕਾਰ ਨੂੰ ਅਕਲ ਦੇ ਦਿਆਂ ਕਿ ਆ ਜਾ ਭਾਈ, ਮਾਰ ਗੋਲੀ ਮੇਰੇ ਮਾਰ ਲਾ ਤੇ ਤੂੰ ਆਪਦਾ ਕਰ ਲਾ ਰਾਂਝਾ ਰਾਜੀ, ਦੇਖਾਂਗੇ ਫਿਰ ਤੇਰਾ ਅੱਗੇ ਕੀ ਬਣਦਾ ਹੈ।
ਸੋ ਪੂਰੇ ਦੇਸ਼ ਦੇ ਅੰਦਰ ਫਿਰ ਇਹ ਬੀਜੇਪੀ ਨੂੰ ਜਿੱਡਾ ਮਹਿੰਗਾ ਸੌਦਾ ਪੈਣਾ ਹੈ, ਕਿਸਾਨਾਂ ਦੇ ਮਾਰੀ ਇੱਕ ਇੱਕ ਲਾਠੀ, ਇੱਕ ਇੱਕ ਸੋਟੀ, ਉਹ ਜਿੰਨੀ ਬੀਜੇਪੀ ਨੂੰ ਐਤਕੀ ਮਹਿੰਗੀ ਪੈਣੀ ਹੈ ਨਾ, ਉਹ ਪਹਿਲਾਂ ਹਿਸਾਬ ਲਾ ਲੇ ਬੀਜੇਪੀ, ਅੰਦਾਜ਼ਾ ਲਾ ਲੇ ਕੀ ਬਣਨਾ ਕੀ ਹੈ। ਸੋ ਇਸ ਕਰਕੇ ਸਾਡਾ ਕੋਈ ਬੀਜੇਪੀ ਨੂੰ ਹਰਾਉਣਾ ਜਾਂ ਕਾਂਗਰਸ ਨੂੰ ਜਿਤਾਉਣਾ ਸਾਡਾ ਕੋਈ ਮੋਟਿਵ ਨਹੀਂ ਹੈ। ਸਾਡੀਆਂ ਮੰਗਾਂ, ਸਾਡੇ ਜਿਹੜੇ ਕਮਿਟਮੈਂਟ ਕੀਤੀਆਂ ਨੇ, ਉਹ ਸਾਡੀਆਂ ਲਾਗੂ ਕਰੋ। ਅਸੀਂ ਆਪਦੇ ਘਰੇ ਬੈਠੀਏ, ਤੁਸੀਂ ਆਪਦੀ ਇਲੈਕਸ਼ਨ ਲੜੋ।
ਬਹੁਤ ਸਾਰੀਆਂ ਜਥੇਬੰਦੀਆਂ ਕਿਨਾਰਾ ਵੀ ਕਰਕੇ ਬੈਠੇ ਤੁਹਾਡੇ ਇਸ ਅੰਦੋਲਨ ਤੋਂ, ਕਹਿੰਦੇ ਕਿ ਅਸੀਂ ਨਹੀਂ ਜਾਣਾ, ਸਾਨੂੰ ਬੁਲਾਇਆ ਨਹੀਂ ਗਿਆ। ਗੁਰਨਾਮ ਸਿੰਘ ਚੜੂਨੀ ਹੁਣਾਂ ਨਾਲ ਗੱਲ ਹੋਈ, ਉਹ ਕਹਿੰਦੇ ਕਿ ਸਾਨੂੰ ਤਾਂ ਸੱਦਾ ਹੀ ਨਹੀਂ ਦਿੱਤਾ ਕਿਸੇ ਨੇ, ਬੁਲਾਇਆ ਨਹੀਂ ਗਿਆ। ਠੀਕ ਹੈ ਗੱਲ ਇਹ?
ਦੇਖੋ, ਮੈਨੂੰ ਲੱਗਦਾ ਜਿੰਨਾ ਕਿ ਮੇਰੀ ਕੁਝ ਆਗੂਆਂ ਨਾਲ ਗੱਲਬਾਤ ਹੁੰਦੀ ਰਹੀ ਹੈ, ਉਹਨਾਂ ਆਗੂਆਂ ਦਾ ਇਹ ਕਹਿਣਾ ਹੈ ਕਿ ਅਸੀਂ ਗੁਰਨਾਮ ਸਿੰਘ ਕੋਲੇ ਗਏ ਸੀ, ਗੁਰਨਾਮ ਸਿੰਘ ਨੂੰ ਕਿਹਾ ਵੀ ਤੂੰ ਭਾਈ ਰਾਜਨੀਤੀ ਤੋਂ ਪਿੱਛੇ ਹਟ ਜਾ। ਹਾਲਾਂਕਿ ਭਾਵੇਂ ਕਿਸੇ ਦਾ ਕੋਈ ਵੀ ਇਰਾਦਾ ਹੋਵੇ, ਲੇਕਿਨ ਉਸ ਬੰਦੇ ਨੇ ਸਾਡੇ ਬੰਦਿਆਂ ਨੂੰ, ਇਹਨਾਂ ਨੂੰ ਕੋਈ ਮਤਲਬ ਰਾਹ ਨਹੀਂ ਦਿੱਤਾ। ਚਲੋ ਮੈਂ ਨਹੀਂ ਇਹ ਗੱਲ ਕਰਦਾ, ਮੈਂ ਤਾਂ ਫਿਰ ਵੀ ਇਹ ਤੋਂ ਵੀ ਸਪਸ਼ਟ ਹਾਂ ਕਿ ਚੋਣਾਂ ਲੜਨ ਵਾਲਾ ਜਿਹੜਾ ਟ੍ਰੈਂਡ ਆ ਉਹ ਵੇਖ ਲਿਆ, ਨਜ਼ਾਰਾ ਦੇਖ ਲਿਆ। ਐਸਕੇਐਮ ਦੇ ਇੱਕ ਬਹੁਤ ਵਧੀਆ ਫੋਰਮ ਬਣਿਆ ਹੋਇਆ ਸੀਗਾ, ਦੇਸ਼ ਲੈਵਲ ਦਾ ਨਹੀਂ, ਵਰਲਡ ਦੇ ਵਿੱਚ ਇਹਦਾ ਨਾਂ ਚੱਲ ਗਿਆ ਸੀ। ਉਹਦਾ ਬੇੜਾ ਗਰਕ ਕੀਤਾ ਚੋਣਾਂ ਦੇ ਇਹਨਾਂ ਦੀ ਖਾਜ ਨੇ। ਔਰ ਅੱਜ ਅਸੀਂ ਦੁਬਾਰਾ ਐਸਕੇਐਮ ਨਾਨ ਪੋਲੀਟੀਕਲ ਸਾਨੂੰ ਬਣਾਉਣਾ ਕਿਉਂ ਪਿਆ, ਇਹਦੇ ਨਾਂ ਨਾਨ ਪੋਲੀਟੀਕਲ ਰੱਖਣਾ ਕਿਉਂ ਪਿਆ, ਲਾਉਣਾ ਕਿਉਂ ਪਿਆ? ਜਦੋਂ ਐਸਐਸਐਮ ਬਣਾ, ਫਲਾਂ ਬਣਾ, ਧਿਉਂਕਾ ਬਣਾ, ਇਹਦਾ ਇਹਨੂੰ ਐ ਖੱਖੜੀਆਂ ਕਰੇਲੇ ਕਰਤਾ, ਤਾਂ ਉਹਦੇ ਚੋਂ ਅਸੀਂ ਇਹਨੂੰ ਮਤਲਬ ਤੋੜਨ ਦੀ ਕੋਸ਼ਿਸ਼ ਕੀਤੀ ਹੈ ਦੁਬਾਰਾ।
ਨਹੀਂ, ਬਾਅਦ ਵਿੱਚ ਜਿਹੜੇ ਤੁਹਾਡੇ ਨਾਲੋਂ ਚੱਲ ਗਏ ਸੀ, ਇਲੈਕਸ਼ਨ ਲੜਿਆ, ਭਾਵੇਂ ਰਾਜੇਵਾਲ ਸਾਹਿਬ ਸੀ ਜਾਂ ਬਾਕੀ ਦੇ ਲੋਕ ਸੀਗੇ, ਡਾਕਟਰ ਦਰਸ਼ਨਪਾਲ ਹੋਣੀ ਚਲੋ ਪਾਸੇ ਸੀਗੇ, ਕੀ ਇਹਨਾਂ ਲੋਕਾਂ ਨਾਲ ਤੁਹਾਡੀ ਗੱਲਬਾਤ ਹੋਈ? ਹਰਮੀਤ ਕਾਦੀਆਂ ਹੋਣੀ ਵੀ ਪਿਛਲੀ ਵਾਰ ਤਾਂ ਤੁਹਾਡੇ ਨਾਲ ਸੀਗੇ, ਉਹਨਾਂ ਲੋਕਾਂ ਨਾਲ ਤੁਹਾਡੀ ਗੱਲ ਹੋਈ, ਇਸ ਅੰਦੋਲਨ ਦੇ ਬਾਰੇ ਵਿਚਾਰ ਚਰਚਾ ਹੋਇਆ?
ਤੁਹਾਨੂੰ ਮੇਰਾ ਖਿਆਲ ਹੈ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੋਏਗਾ ਕਿ ਇਸ ਪੱਖ ਨੂੰ ਅੱਜ ਜਿਹੜਾ ਸਮਾਂ ਹੈ ਨਾ, ਇਹ ਛੇੜਨ ਦਾ ਸਮਾਂ ਨਹੀਂ। ਮੈਂ ਬਹੁਤ ਵਾਰੀ ਸਭ ਤੋਂ ਪਹਿਲਾਂ
ਅਪੀਲ ਜੇ ਕਰਨਾ ਚਾਹੋ ਤੁਸੀਂ ਬਾਕੀ ਲੋਕਾਂ ਨੂੰ।
ਸਭ ਤੋਂ ਪਹਿਲਾਂ ਮੈਂ ਤੇਰੇ ਚੈਨਲ ਦੇ ਉੱਤੇ ਸਾਰਾ ਕੁਝ ਬੋਲਿਆ ਵਾ, ਦੱਸਿਆ ਵਾ। ਅਸੀਂ ਲੋਕਾਂ ਨੂੰ ਅਪੀਲ ਜ਼ਰੂਰ ਕਰਾਂਗੇ ਕਿ ਜਿਹੜੇ ਵੀ ਲੋਕ ਸੱਚੀਓ ਮੰਨਦੇ ਨੇ, ਦੇਖੋ ਦੋ ਗੱਲਾਂ ਨੇ, ਇੱਕ ਤਾਂ ਇਹ ਗੱਲ ਕਿ ਜਿਹੜੇ ਸੱਚੀਓ ਇਮਾਨਦਾਰ ਗੈਰ ਰਾਜਨੀਤਿਕ ਰਹਿ ਕੇ ਲੜਨਾ ਚਾਹੁੰਦੇ ਨੇ, ਇੱਕ ਗੱਲ। ਨੰਬਰ 2, ਜਿਹੜੇ ਚਾਹੁੰਦੇ ਨੇ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲੇ, ਜਿਹੜੇ ਕਿ ਚਾਹੁੰਦੇ, ਜਿਨ੍ਹਾਂ ਦੀ ਭਾਵਨਾ ਹੈ ਕਿ ਲਖੀਮਪੁਰ ਵਾਲਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਜਿਨ੍ਹਾਂ ਦੀ ਭਾਵਨਾ ਹੈ ਕਿ ਜਿਹੜੇ ਲੋਕਾਂ ਦੇ ਉੱਤੇ ਮੁਕੱਦਮੇ ਆ ਉਹ ਰੱਦ ਹੋਣੇ ਚਾਹੀਦੇ ਨੇ, ਜਿਨ੍ਹਾਂ ਦੀ ਭਾਵਨਾ ਹੈ ਕਿ ਕਿਸਾਨ ਦੀ ਕਰਜ਼ ਮੁਕਤੀ ਹੋਣੀ ਚਾਹੀਦੀ ਹੈ, ਜਿਨ੍ਹਾਂ ਦੀ ਭਾਵਨਾ ਹੈ ਕਿ ਬਿਜਲੀ ਸੋਧ ਬਿੱਲ ਵਾਪਸ ਲਿਆ ਜਾਏ, ਕਿਸਾਨ ਨੂੰ ਮਜ਼ਦੂਰ ਨੂੰ ਉਹ ਚੋਂ ਬਚਾਇਆ ਜਾਏ, ਜਿਨ੍ਹਾਂ ਦੀ ਭਾਵਨਾ ਹੈ ਕਿ ਪੋਲੂਸ਼ਨ ਐਕਟ ਦੇ ਵਿੱਚੋਂ ਐਗਰੀਕਲਚਰ ਨੂੰ ਬਾਹਰ ਕੱਢਿਆ ਜਾਏ, ਜਾਂ ਜਿਨ੍ਹਾਂ ਦੀ ਭਾਵਨਾ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਨੂੰ ਲਾਗੂ ਕਰਵਾਇਆ ਜਾਏ, ਜਾਂ WTO ਚੋਂ ਭਾਰਤ ਬਾਹਰ ਆਵੇ, ਇਹ ਬਹੁਤ ਸਾਰੀਆਂ ਮੰਗਾਂ ਨੇ। ਜਿਨ੍ਹਾਂ ਦੇ ਇੱਛਾ ਮਨ 'ਚ ਹੈ, ਉਹ ਸਾਡੇ ਨਾਲ ਆ ਰਹੇ ਨੇ, ਵੱਡੀ ਪੱਧਰ ਤੇ ਆ ਰਹੇ। ਤੁਹਾਨੂੰ ਮੈਂ ਸਬੂਤ ਦੇ ਤੌਰ ਤੇ ਦੱਸ ਦਿੰਦਾ ਵੀ 2 ਦਿਨ ਪਹਿਲਾਂ, 3 ਦਿਨ ਮੈਂ ਦੁਆਬੇ 'ਚ ਫਿਰਦਾ ਸੀ।
ਦੁਆਬੇ ਤੋਂ ਯੂਪੀ ਤੋਂ 10 ਜਥੇਬੰਦੀਆਂ, ਆਰਗੇਨਾਈਜੇਸ਼ਨਾਂ, ਮੇਰੇ ਕੋਲ ਉਹਨਾਂ ਦੀ ਫੋਟੋ ਆ, ਵੀਡੀਓ ਹੈ, ਉੱਥੇ ਖੜ ਕੇ ਕਹਿ ਕੇ ਗਏ ਨੇ ਅਸੀਂ ਤੁਹਾਡੇ ਨਾਲ ਹੈ। ਹੁਣ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ 500 ਟਰੈਕਟਰ ਤੇ ਘੱਟੋ ਘੱਟ 5000 ਲੋਕ ਲੈ ਕੇ ਤੁਹਾਡੇ ਨਾਲ ਆਵਾਂਗੇ। ਹੁਣ ਜਿਹੜੀ ਆਰਗੇਨਾਈਜੇਸ਼ਨ ਸਾਨੂੰ ਉੱਥੇ ਯੂਪੀ ਚੋਂ ਸਮਰਥਨ ਦੇਣ ਆਈਆਂ, ਉਹਨਾਂ ਨੂੰ ਆ ਮੰਗਾਂ ਸਾਰੀਆਂ ਨਾਲ ਸਾਡੇ ਨਾਲ ਸਹਿਮਤ ਆ ਨਾ? ਜਿਹੜੇ ਵੀ ਇਹਦੇ ਨਾਲ ਸਹਿਮਤ ਆ, ਪੂਰਾ ਦੇਸ਼। ਅੱਗੇ ਅੰਦੋਲਨ ਕਿਹੜਾ ਅਸੀਂ ਲੜਿਆ? ਅੱਗੇ ਵੀ ਤਾਂ ਲੋਕਾਂ ਨੇ ਲੜਿਆ ਨਾ, ਲੋਕ ਹੁਣ ਵੀ ਲੜਨਗੇ। ਲੜਨ ਵਾਲੇ ਲੋਕ ਮੈਦਾਨ 'ਚ ਉਤਰ ਰਹੇ ਨੇ, ਉਤਰਨਗੇ, ਤੁਹਾਡੇ ਸਾਹਮਣੇ ਸਾਰਾ ਕੁਝ ਹੋਏਗਾ, ਮੈਦਾਨ ਅੱਗੇ ਨਾਲੋਂ ਵੀ ਮਜ਼ਬੂਤ ਹੋਏਗਾ।
ਦਿੱਲੀ ਜਾਣ ਦਾ ਪੱਕਾ?
ਸਾਡੇ ਨਾਲ ਮਨਜੀਤ ਰਾਏ ਫੇਰ ਆ ਗਿਆ। ਹੁਣ ਮਨਜੀਤ ਰਾਏ ਨੂੰ ਜੇ ਆ ਗਿਆ ਤੇ welcome ਹੈ, ਲੇਕਿਨ ਇੱਕ ਚੌਕਟੇ 'ਚ ਤਾਂ ਹੋ ਕੇ ਆਏਗਾ ਨਾ। ਬਸ ਇਹ ਚੀਜ਼ ਹੈ।
ਹੁਣ ਤੁਹਾਡੀ ਦਿੱਲੀ ਜਾਣ ਦਾ ਪੂਰਾ ਮਨ ਹੈ ਕਿ ਦਿੱਲੀ ਜਾਣਾ ਜਾਂ ਜਿੱਥੇ ਰੋਕਾਂ ਤੇ ਰੋਕ ਲਿਆ ਗਿਆ ਉੱਥੇ ਰੁਕ ਜਾਣਾ?
ਨਹੀਂ, ਦੇਖੋ, ਨਾ ਤਾਂ ਸਾਡਾ ਰੁਕਣ ਦਾ ਮਨ ਹੈ ਤੇ ਨਾ ਕੋਈ ਸਾਡੀ ਇੱਛਾ ਇਹ ਹੈ ਕਿ ਅਸੀਂ ਜ਼ਰੂਰ ਦਿੱਲੀ ਜਾਣਾ ਹੈ। ਸਾਡੀ ਇੱਛਾ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ। ਸਰਕਾਰ ਸਾਨੂੰ ਕਿੱਥੇ ਬਿਠਾ ਕੇ ਮੰਗਾਂ ਮੰਨਦੀ ਹੈ, ਇਹ ਸਰਕਾਰ ਤੇ ਡਿਪੈਂਡ ਕਰਦਾ ਹੈ। ਲੇਕਿਨ ਇਹ ਜ਼ਰੂਰ ਹੈ ਕਿ ਜਿੰਨਾ ਚਿਰ ਸਾਡੀਆਂ ਮੰਗਾਂ ਦੇ ਉੱਤੇ ਸਾਡੇ ਇਹ ਕਮਿਟਮੈਂਟ ਜਿਹੜੀਆਂ ਹੋਈਆਂ ਨੇ ਸਾਡੇ ਨਾਲ, ਇਹਨਾਂ ਤੇ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ, ਉਨੀ ਦੇਰ ਤੱਕ ਇਹ ਨਾ ਸੋਚੇ ਸਰਕਾਰ ਵੀ ਅੰਦੋਲਨ ਪੋਸਟਪੋਨ ਜਾਂ ਖਤਮ ਹੋ ਜਾਊਗਾ।
ਕਿਉਂਕਿ ਪਹਿਲਾਂ ਤਾਂ ਇਲੈਕਸ਼ਨ ਦੇ ਵਿੱਚ, ਡੱਲੇਵਾਲ ਸਾਹਿਬ, ਟਾਈਮ ਪਿਆ ਸੀ, ਹੁਣ ਤਾਂ ਇਲੈਕਸ਼ਨ ਦੇ ਵਿੱਚ ਸਮਾਂ ਹੀ ਕੁਝ ਬਹੁਤ ਘੱਟ ਰਹਿ ਗਿਆ, ਕੁਝ ਮਹੀਨਿਆਂ ਦਾ ਸਮਾਂ ਰਹਿ ਗਿਆ ਗਿਣਤੀ ਦਾ ਹੀ। ਤੁਹਾਨੂੰ ਲੱਗਦਾ ਹੈ ਕਿ ਸਰਕਾਰ ਟੰਟਾ ਨਹੀਂ ਛੇੜੂਗੀ, ਸਰਕਾਰ ਨਹੀਂ ਉਲਝਾਉਣਾ ਚਾਹੂਗੀ ਜਾਂ ਉਲਝਣਾ ਨਹੀਂ ਚਾਹੂਗੀ ਇਸ ਪੂਰੇ ਮਸਲੇ ਦੇ ਵਿੱਚ?
ਫਿਰ ਕਰਾਂ ਸਰਕਾਰ ਸਾਨੂੰ ਹੁਣ ਪਿਛਲੀ ਜਿੱਦੇ ਮੀਟਿੰਗ ਹੋਈ 8 ਤਰੀਕ ਨੂੰ, ਸਰਕਾਰ ਦਾ ਬਹਾਨਾਬਾਜ਼ੀ ਸੀ, ਸਰਕਾਰ ਵੱਲੋਂ ਇਹ ਪਲੀ ਲਈ ਜਾ ਰਹੀ ਸੀ, ਟਾਈਮ ਬਹੁਤ ਥੋੜਾ ਹੈ ਜੀ। ਮੈਂ ਕਹਿੰਦਾ ਵੀ ਜਿੱਦੇ ਤੁਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦਾ ਆਸ਼ਵਾਸਨ ਦਿੱਤਾ ਸਾਨੂੰ ਲਿਖਤ, ਉਹ ਤਾਂ 2018 'ਚ ਦਿੱਤਾ ਸੀ, ਦੁਬਾਰਾ ਫਿਰ 5 ਸਾਲ ਸਰਕਾਰ ਬਣਾ ਲਈ। ਜਿੱਦੇ ਤੁਸੀਂ ਸਾਡੇ ਨਾਲ ਆਹ ਕਮਿਟਮੈਂਟਸ ਕੀਤੀਆਂ ਨੇ, 2 ਸਾਲ ਤੇ 2 ਮਹੀਨੇ ਹੋ ਗਏ ਯਾਰ, ਇੰਨਾ ਟਾਈਮ ਦੇ ਵਿੱਚ ਤੁਹਾਡੇ ਕੋਲੋਂ ਕੇਸ ਨਹੀਂ ਵਾਪਸ ਲਏ ਗਏ, ਇੰਨੇ ਟਾਈਮ ਦੇ ਵਿੱਚ ਲਖੀਮਪੁਰ ਵਾਲਿਆਂ ਨੂੰ ਤੁਸੀਂ ਮਤਲਬ ਆਰਥਿਕ ਮਦਦ ਨਹੀਂ ਦੇ ਸਕੇ, ਉਹਨਾਂ ਦੇ 4 ਜਾਂ 5 ਬੱਚੇ ਨੇ, ਉਹਨਾਂ ਨੂੰ ਨੌਕਰੀ ਨਹੀਂ ਦੇ ਸਕੇ ਤੁਸੀਂ। ਸਵਾਲ ਇਹ ਹੈ ਤੋ ਜਿਹੜੇ ਸਾਡੇ ਨਾਲ ਕਮਿਟਮੈਂਟ ਕੀਤੀਆਂ, ਅੱਜ ਤੱਕ ਤੁਹਾਡੇ ਕੋਲ ਨਹੀਂ ਵਾਪਸ ਲਈਆਂ ਗਈਆਂ। ਹੁਣ ਅਸੀਂ ਉਡੀਕ ਉਡੀਕ ਕੇ, ਉਡੀਕ ਉਡੀਕ ਕੇ ਸਾਡੀ ਮਜਬੂਰੀ ਬਣੀ ਕਿ ਜੇ ਅਸੀਂ ਅੱਜ ਵੀ ਨਹੀਂ ਜਾਂਦੇ, ਜਿਹਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੈ, ਅਸੀਂ ਕਿੰਨਾ ਚਿਰ ਉਡੀਕਾਂਗੇ ਜੀ? ਇਹਦਾ ਮਤਲਬ ਕੱਲ ਨੂੰ ਸਰਕਾਰ ਚਲੀ ਜਾਏ, ਫਿਰ ਅਸੀਂ ਮੂਰਖ ਥੋੜ੍ਹੀ ਹਾਂ, ਫਿਰ ਅਸੀਂ ਉੱਥੇ ਕਿਹਦੇ ਜਾ ਕੇ ਬੈਠਾਂਗੇ? ਸੋ ਇਸੇ ਸਰਕਾਰ ਦੇ ਹੁੰਦਿਆਂ ਹੁੰਦਿਆਂ ਸਾਨੂੰ ਮਜਬੂਰੀ ਵਾਸਤੇ ਜਾਣਾ ਪਿਆ ਹੈ। ਔਰ ਮੈਂ ਇੱਕ ਗੱਲ ਤੁਹਾਡੇ ਚੈਨਲ ਤੋਂ ਦੱਸਣੀ ਚਾਹਣਾ ਹੈ, ਜਿਹੜੀਆਂ ਸਰਕਾਰਾਂ ਸਾਨੂੰ ਰੋਜ਼ ਬਦਨਾਮ ਕਰਦੀਆਂ, ਦਿੱਲੀ ਬੈਠਿਆਂ ਨੂੰ ਵੀ ਕਰਦੀਆਂ ਰਹੀਆਂ, ਅਸੀਂ ਤਾਂ ਦਿੱਲੀ ਬੈਠੇ ਆਪਦੇ ਵਿੱਚ ਦੀ ਲੋਕਾਂ ਨੂੰ ਲੰਘਾਉਂਦੇ ਰਹੇ ਆ ਨਾ ਕਿ ਲੰਘੋ ਭਾਈ, ਜਿੱਧਰ ਨੂੰ ਜਿਹਨੇ ਜਾਣਾ ਜਾਓ। ਸਾਡੀਆਂ ਰੋਟੀਆਂ ਦੇ ਵਿੱਚ ਮਿੱਟੀ ਪੈਂਦੀ ਹੈ ਤਾਂ ਪੈ ਜੇ, ਅਸੀਂ ਔਖੇ ਹੁੰਨੇ ਆ ਤਾਂ ਹੋ ਜਗੇ, ਲੇਕਿਨ ਤੁਹਾਡਾ ਲਾਂਘਾ ਬਰਕਰਾਰ ਹੈ। ਤੇ ਅਸੀਂ ਤਾਂ ਲੰਘਾਏ ਲੋਕ ਆ। ਅੱਜ ਬੈਰੀਕੇਟਿੰਗ ਕਰਕੇ 5 ਦਿਨ ਹੋ ਗਏ ਲੋਕਾਂ ਦਾ ਲਾਂਘਾ ਬੰਦ ਕੀਤਾ ਹੈ। ਅੱਜ ਕਿਸਾਨਾਂ ਨੇ ਤਾਂ ਨਹੀਂ ਕੀਤਾ, ਕਿਸਾਨ ਤਾਂ ਆਪਦੇ ਘਰੇ ਬੈਠੇ ਨੇ। ਸੋ ਕਹਿਣ ਤੋਂ ਭਾਵ ਹੈ, ਰਸਤੇ ਸਰਕਾਰਾਂ ਰੋਕਦੀਆਂ, ਕਿਸਾਨ ਨਹੀਂ ਰੋਕਦੇ।
ਬਹੁਤ ਧੰਨਵਾਦ।
Thank you. ਤਾਂ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਨੇ ਔਰ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਕਿ ਪੂਰਾ ਚੜ੍ਹਦੀ ਕਲਾ ਦੇ ਵਿੱਚ ਅੰਦੋਲਨ ਔਰ ਲੋਕ ਜਾਣਗੇ। ਇਸ ਵਾਰ ਫਿਰ ਤੋਂ ਦਿੱਲੀ ਜਾਣ ਦੀ ਪੂਰੀ ਤਿਆਰੀ ਕੀਤੀ ਹੋਈ ਹੈ, ਪਰ ਨਾਲ ਹੀ ਡੱਲੇਵਾਲ ਹੋਣਾਂ ਨੇ ਕਿਹਾ ਕਿ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ ਤਾਂ ਸਾਡਾ ਕੋਈ ਮਨ ਨਹੀਂ ਹੈ ਕਿ ਅਸੀਂ ਧੱਕੇ ਨਾਲ ਜਾ ਕੇ ਦਿੱਲੀ ਬੈਠੀਏ, ਅਸੀਂ ਆਪਣੇ ਘਰ ਛੱਡੀਏ। ਨਹੀਂ ਤਾਂ ਫਿਰ ਅੱਜ ਮੀਟਿੰਗ ਹੋਣੀ ਹੈ, ਪਰ ਮੀਟਿੰਗ 'ਚ ਕਹਿੰਦੇ ਕੋਈ ਅਸਾਰ ਨਜ਼ਰ ਨਹੀਂ ਆ ਰਿਹਾ। ਜਿਵੇਂ ਹੀ ਮੀਟਿੰਗ ਖਤਮ ਹੋਈ ਔਰ ਉਸ ਤੋਂ ਬਾਅਦ ਜੋ ਵੀ ਨਿਰਣਾ ਆਉਂਦਾ, ਉਸ ਤੋਂ ਬਾਅਦ ਤੈਅ ਹੋਏਗਾ ਕਿ ਕਿਸਾਨ ਚਾਲੇ ਪਾਉਣਗੇ ਕਿ ਨਹੀਂ, ਕਿਉਂਕਿ ਕਿਸਾਨ ਘਰਾਂ ਚੋਂ ਨਿਕਲ ਕੇ ਬਾਰਡਰਾਂ ਦੇ ਨੇੜੇ ਤੇੜੇ ਦੇ ਇਲਾਕਿਆਂ 'ਚ ਪਹੁੰਚਣੇ ਸ਼ੁਰੂ ਹੋ ਗਏ, ਜਿੱਥੇ ਬੈਰੀਕੇਟਿੰਗ ਹੋਈ ਹੋਈ ਆ। ਪਰ ਦੇਖਣਾ ਇਹ ਹੈ ਕਿ ਇਸ ਮੀਟਿੰਗ 'ਚੋਂ ਨਤੀਜਾ ਨਿਕਲ ਕੇ ਕੀ ਆਉਂਦਾ। ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro Punjab TV, Chandigarh.